Motor Carrier Safety Administration tested Singh's English and road
America ਦੇ ਟਰੱਕ ਚਾਲਕ Harjinder ਸਿੰਘ ਦਾ ਮਾਮਲਾ ਇਸ ਵੇਲੇ ਬਹੁਤ ਹੀ ਚਰਚਾ ਦੇ ਵਿੱਚ ਹੈ। ਉਸ ਦੀ ਸਜ਼ਾ ਨੂੰ ਲੈ ਕੇ ਲੋਕ ਵੱਡੀ ਗਿਣਤੀ ਵਿੱਚ ਅਮਰੀਕਾ ਸਰਕਾਰ ਅੱਗੇ ਅਰਜ਼ੀਆਂ ਪਾ ਰਹੇ ਹਨ। ਹੁਣੇ ਹੀ ਇਸ ਮਾਮਲੇ ਵਿੱਚ ਇੱਕ ਰਾਹਤ ਵਾਲੀ ਅਪਡੇਟ ਸਾਹਮਣੇ ਆਈ ਹੈ, ਜੋ ਕਿ ਇੱਕ ਅਮਰੀਕੀ ਵਕੀਲ ਗੋਰੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤੁਸੀਂ ਗੋਰੀ ਦੀ ਇਹ ਵੀਡੀਓ ਦੇਖੋ।
trailer blocked all lanes and the minivan crashed, killing three. After this deadly crash, the Federal Motor Carrier Safety Administration tested Singh's English and road sign knowledge.
ਇਸ ਵੀਡੀਓ ਵਿੱਚ ਉਸਨੇ ਅੰਗਰੇਜ਼ੀ ਵਿੱਚ ਜੋ ਵੀ ਕਿਹਾ, ਅਸੀਂ ਤੁਹਾਨੂੰ ਪੰਜਾਬੀ ਵਿੱਚ ਦੱਸਣ ਜਾ ਰਹੇ ਹਾਂ। ਉਹ ਕਹਿੰਦੀ ਹੈ ਕਿ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਤੱਕ ਤੁਸੀਂ ਸਭ ਨੇ ਇਹ ਦਰਦਨਾਕ ਹਾਦਸੇ ਦੀ ਵੀਡੀਓ ਦੇਖ ਲਈ ਹੋਵੇਗੀ। ਟਰੱਕ ਡਰਾਈਵਰ Harjinder ਸਿੰਘ ਇੱਕ ਗੈਰ ਕਾਨੂੰਨੀ ਇਮੀਗ੍ਰੈਂਟ ਸੀ। ਉਸ ਨੇ ਗਲਤ ਤਰੀਕੇ ਨਾਲ ਯੂ ਟਰਨ ਲਿਆ। ਉਸ ਦਾ ਵੱਡਾ ਟਰੱਕ ਸੜਕ ਦੀਆਂ ਸਾਰੀਆਂ ਲਾਈਨਾਂ ਵਿੱਚ ਫਸ ਗਿਆ ਤੇ ਇੱਕ ਮਿੰਨੀ ਵੈਨ ਜਾ ਟਕਰਾਈ, ਜਿਸ ਨਾਲ ਤਿੰਨ ਬੰਦਿਆਂ ਦੀ ਜ਼ਿੰਦਗੀ ਖਤਮ ਹੋ ਗਈ। ਇਸ ਭਿਆਨਕ ਹਾਦਸੇ ਤੋਂ ਬਾਅਦ ਫੈਡਰਲ ਮੋਟਰ ਕੈਰੀਅਰ ਸੇਫਟੀ ਪ੍ਰਸ਼ਾਸਨ ਨੇ Harjinder ਦੀ ਅੰਗਰੇਜ਼ੀ ਤੇ ਰੋਡ ਸਾਈਨ ਸਮਝਣ ਦੀ ਸਮਰੱਥਾ ਦੀ ਜਾਂਚ ਕੀਤੀ। ਜਦੋਂ ਉਸ ਨੂੰ ਭਾਸ਼ਾ ਟੈਸਟ ਦਿੱਤਾ ਗਿਆ, ਉਹ ਸਿਰਫ ਬਾਰਾਂ ਵਿੱਚੋਂ ਦੋ ਅੰਕ ਹੀ ਲੈ ਸਕਿਆ। ਰੋਡ ਸਾਈਨ ਵਾਲੇ ਟੈਸਟ ਵਿੱਚ ਵੀ ਉਸ ਨੇ ਕੇਵਲ ਚਾਰ ਵਿੱਚੋਂ ਇੱਕ ਸਾਈਨ ਹੀ ਸਹੀ ਪਹਿਚਾਣਿਆ।
ਕੈਲੀਫੋਰਨੀਆ ਅਤੇ ਵਾਸ਼ਿੰਗਟਨ, ਜਿਹੜੇ ਦੋਵੇਂ ਸੈਂਕਚੁਰੀ ਸਟੇਟ ਹਨ, ਉੱਥੇ ਦੀਆਂ ਡੀ
ਡੀ ਐਮ ਵੀ ਨੇ ਉਸ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕਰ ਦਿੱਤੇ। ਯਾਦ ਰਹੇ ਕਿ Harjinder ਦੋ ਹਜ਼ਾਰ ਅਠਾਰਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਿਹਾ ਸੀ, ਪਰ ਬਾਈਡਨ ਸਰਕਾਰ ਨੇ ਉਸ ਨੂੰ ਰੋਕਿਆ ਤੱਕ ਨਹੀਂ। ਉਹ ਕਹਿੰਦੀ ਹੈ ਕਿ ਜਿਹੜਾ ਵਿਅਕਤੀ ਸੜਕ ਦੇ ਨਿਸ਼ਾਨ ਨਹੀਂ ਪੜ੍ਹ ਸਕਦਾ, ਉਸ ਨੂੰ ਕਦੇ ਵੀ ਕਮਰਸ਼ੀਅਲ ਜਾਂ ਹੋਰ ਕਿਸਮ ਦਾ ਡਰਾਈਵਿੰਗ ਲਾਇਸੈਂਸ ਨਹੀਂ ਦੇਣਾ ਚਾਹੀਦਾ। ਇਹ ਬਿਲਕੁਲ ਵੀ ਵਾਜਬ ਨਹੀਂ ਕਿ ਕੋਈ ਬੰਦਾ ਜੋ ਭਾਸ਼ਾ ਨਹੀਂ ਜਾਣਦਾ, ਉਸ ਨੂੰ ਜਨਤਕ ਸੜਕਾਂ ਤੇ ਵੱਡੇ ਵਾਹਨ ਚਲਾਉਣ ਦੀ ਆਗਿਆ ਮਿਲੇ। ਤਿੰਨ ਬੇਗੁਨਾਹ ਲੋਕਾਂ ਦੀ ਮੌਤ ਸਿਰਫ ਇਸ ਕਰਕੇ ਹੋਈ ਕਿਉਂਕਿ ਬਾਈਡਨ ਨੇ ਉਸ ਨੂੰ ਡਿਪੋਰਟ ਨਹੀਂ ਕੀਤਾ। ਜਿਹੜੇ ਅਧਿਕਾਰੀ ਨੇ ਉਸ ਨੂੰ ਕੈਲੀਫੋਰਨੀਆ ਜਾਂ ਵਾਸ਼ਿੰਗਟਨ ਡੀ ਐਮ ਵੀ ਤੋਂ ਲਾਇਸੈਂਸ ਜਾਰੀ ਕੀਤਾ, ਉਸ ਨੂੰ ਵੀ ਜ਼ਿੰਮੇਵਾਰ ਮੰਨਿਆ ਜਾਣਾ ਚਾਹੀਦਾ ਹੈ। ਇਹ ਗੱਲ ਪੂਰੀ ਤਰ੍ਹਾਂ ਗਲਤ ਹੈ ਅਤੇ ਇਸ ਨੂੰ ਆਸਾਨੀ ਨਾਲ ਰੋਕਿਆ ਜਾ ਸਕਦਾ ਸੀ। ਇਸ ਨੂੰ ਵਾਪਸ ਭਾਰਤ ਭੇਜੋ ਅਤੇ ਮੁੜ ਕਦੇ ਵੀ ਅਮਰੀਕਾ ਦੀ ਧਰਤੀ ਤੇ ਕਦਮ ਨਾ ਰੱਖਣ ਦਿੱਤਾ ਜਾਵੇ। ਉਹ ਕਹਿੰਦੀ ਹੈ ਕਿ ਮੈਨੂੰ ਚਾਹੇ ਰਸਿਸਟ ਕਹੋ, ਪਰ ਸੱਚਾਈ ਇਹ ਹੈ ਕਿ ਇਸ ਉਸਨੇ ਤਿੰਨ ਬੇਗੁਨਾਹ ਜਾਨਾਂ ਖੋਹ ਲਈਆਂ, ਕਿਉਂਕਿ ਉਹ ਨਾ ਤਾਂ ਭਾਸ਼ਾ ਸਿੱਖਣ ਲਈ ਤਿਆਰ ਸੀ, ਨਾ ਹੀ ਉਸਨੇ ਉਸ ਦੇਸ਼ ਦੇ ਨਿਯਮਾਂ ਦੀ ਸਮਝਣ ਦੀ ਕੋਸ਼ਿਸ਼ ਕੀਤੀ ਜਿੱਥੇ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਿਹਾ ਸੀ। Harjinder ਸਿੰਘ ਉੱਤੇ ਵਾਹਨ ਹੱਤਿਆ ਦੇ ਦੋਸ਼ ਲਗਾਏ ਗਏ ਹਨ। ਉਸ ਦੇ ਖਿਲਾਫ ਡਿਪੋਰਟੇਸ਼ਨ ਦੀ ਕਾਰਵਾਈ ਚੱਲ ਰਹੀ ਹੈ ਅਤੇ ਸੰਭਾਵਨਾ ਹੈ ਕਿ ਕੁਝ ਸਮੇਂ ਵਿੱਚ ਉਸ ਨੂੰ ਭਾਰਤ ਵਾਪਸ ਭੇਜ ਦਿੱਤਾ ਜਾਵੇਗਾ। ਤਾਂ ਦੋਸਤੋ, ਇਹ ਸਭ ਤੋਂ ਇਹ ਪਤਾ ਲੱਗਦਾ ਹੈ ਕਿ ਸਜ਼ਾ ਦੇਣ ਦੀ ਬਜਾਏ ਅਮਰੀਕੀ ਪ੍ਰਸ਼ਾਸਨ ਉਸ ਨੂੰ ਸਿੱਧਾ ਡਿਪੋਰਟ ਕਰ ਸਕਦਾ ਹੈ। ਹੁਣ ਤੁਹਾਡੀ ਇਸ ਮਾਮਲੇ ਤੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਰਪਾ ਕਰਕੇ ਇਹ ਵੀਡੀਓ ਹਰੇਕ ਪੰਜਾਬੀ ਤੱਕ ਪਹੁੰਚਾ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।